ਸਰ, ਕੀ ਮਾਮਲਾ ਕੀ ਹੈ ਜਿਹੜਾ ਨੋਟਿਸ ਲਾਇਆ ਗਿਆ, ਕੀ ਹੈ ਕੀ ਸਰ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਅਤੇ ਡਾਕਟਰ ਅਖਿਲ ਚੌਧਰੀ ਆਈਪੀਐਸ, ਐਸਐਸਪੀ ਸ੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਯੁੱਧ ਨਸ਼ਾ ਵਿਰੁੱਧ ਜਿਹੜੀ ਅਸੀਂ ਮੁਹਿੰਮ ਵਿੱਢੀ ਵੀ ਹੈ, ਉਹਦੇ ਤਹਿਤ ਮੁਕੱਦਮਾ ਨੰਬਰ ਛਿਆਲੀ ਮਿਤੀ ਤੇਈ ਚਾਰ ਪੱਚੀ ਅੰਡਰ ਸੈਕਸ਼ਨ ਬਾਈ ਸੀ ਇਕਾਹਠ ਪਚਾਸੀ ਥਾਣਾ ਗਿੱਦੜਬਾਹਾ ਦਾ ਰਜਿਸਟਰ ਕਰਕੇ ਉੱਨੀ ਸ਼ੀਸ਼ੀਆਂ ਜਿਹੜੀਆਂ ਰੈਸਟੋਪ ਦੀਆਂ ਬਰਾਮਦ ਕੀਤੀਆਂ ਗਈਆਂ ਸੀਗੀਆਂ। ਇਹਦੇ 'ਚ ਅਸੀਂ ਇਹਨੂੰ ਰਿਕਵਰੀ ਕਰਨ ਤੋਂ ਬਾਅਦ ਇਹਨਾਂ ਨੇ ਜਿਹੜੀ ਪ੍ਰਾਪਰਟੀ ਨਸ਼ੇ ਦੀ ਕਮਾਈ ਕਰਕੇ ਬਣਾਈ ਸੀ, ਉਹਦਾ ਅਸੀਂ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਸੀ। ਇਹਨਾਂ ਦੀ ਪ੍ਰਾਪਰਟੀ ਦੀ ਕੁੱਲ ਕੀਮਤ ਹੈਗੀ ਅਠਾਰਾਂ ਲੱਖ ਸੋਲਾਂ ਹਜ਼ਾਰ ਅੱਠ ਸੌ ਰੁਪਏ। ਇਹ ਹੈਗੀ ਮਨੀਸ਼ਾ ਰਾਣੀ, ਵਾਈਫ ਆਫ ਵਿਜੇ ਕੁਮਾਰ, ਵਾਰਡ ਨੰਬਰ ਉੱਨੀ, ਰੂਪਨਗਰ, ਗਿੱਦੜਬਾਹਾ ਦੇ ਨਾਂ ਤੇ। ਕੰਪੀਟੈਂਟ ਅਥਾਰਟੀ ਨੇ ਉਹਨਾਂ ਨੂੰ ਉੱਥੇ ਪੇਸ਼ ਹੋਣ ਦਾ ਮੌਕਾ ਦਿੱਤਾ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਆਰਡਰ ਕਰਤੇ ਅਠਾਹਠ ਐਫ ਦੇ। ਹੁਣ ਅਸੀਂ ਆਰਡਰ ਇਹਦੇ ਨ- ਮਕਾਨ ਦੇ ਬਾਹਰ ਚਿਪਕਾਏ ਨੇ। ਇਹ ਹੁਣ ਇਸ ਆਰਡਰ ਦੇ ਤਹਿਤ ਨਾ ਇਹ ਪ੍ਰਾਪਰਟੀ ਸੇਲ ਕਰ ਸਕਦੇ, ਨਾ ਪਰਚੇਜ ਕਰ ਸਕਦੇ।
ਪਹਿਲਾਂ ਕੁੱਲ ਕਿੰਨੇ ਕੁ ਨੋਟਿਸ ਲਾਏ ਜਾ ਚੁੱਕੇ ਹਨ ਗਿੱਦੜਬਾਹਾ ਜਾਂ ਆਪਣੇ ਹਲਕੇ ਵਿੱਚ?
ਮੇਰੇ ਮੇਰੀ ਪੋਸਟਿੰਗ ਦੇ ਵਿੱਚ ਅਸੀਂ ਪ- ਪੰਜ ਕੋਲ ਨੋਟਿਸ ਲਾ ਚੁੱਕੇ ਹਾਂ ਥਾਣਾ ਕੋਟ ਭਾਈ, ਥਾਣਾ ਗਿੱਦੜਬਾਹਾ ਦੇ ਏਰੀਏ 'ਚ, ਤੇ ਦੋ ਅਸ ਕੇਸ ਅਸੀਂ ਹੋਰ ਤਿਆਰ ਕਰਕੇ ਭੇਜੇ ਹੋਏ ਆ। ਜਦੋਂ ਕੰਪੀਟੈਂਟ ਅਥਾਰਟੀ ਨੇ ਮਨਜ਼ੂਰ ਕਰਤੇ ਤਾਂ ਨੋਟਿਸ ਉਹਨਾਂ ਦੇ ਘਰ ਦੇ ਬਾਹਰ ਚਿਪਕਾਏ ਜਾਣਗੇ।